ਵਾਹਿਗੁਰੂ ਜੀ
ਵਾਹਿਗੁਰੂ ਜੀ
ਵਾਹਿਗੁਰੂ ਜੀ
ਕਾ
ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕਲਿਆਣ ਮਹੱਲਾ ਪੰਜਵਾ। ਪ੍ਰਭ ਮੇਰਾ ਅੰਤਰਜਾਮੀ ਜਾਣ, ਕਰ ਕਿਰਪਾ ਪੂਰਨ ਪਰਮੇਸ਼ਰ, ਨਿਹਚਲ ਸੱਚ ਸ਼ਬਦ ਨੀਸਾਨ। ਰਹਾਉ। ਹਰ ਬਿਨ ਆਨ ਨ ਕੋਈ ਸਮਰੱਥ, ਤੇਰੀ ਆਸ ਤੇਰਾ ਮਨ ਤਾਣ। ਸਰਬ ਘਟਾ ਕੇ ਦਾਤੇ ਸੁਆਮੀ,
ਸਰਬ ਘਟਾ ਕੇ ਦਾਤੇ ਸੁਆਮੀ।
ਦੇਹ ਸੋ ਪਹਿਰਨ ਖਾਣ। ਸੁਰਤ ਮਤ ਚਤੁਰਾਈ ਸੋਭਾ, ਰੂਪ ਰੰਗ ਧਨ ਮਾਣ। ਸਰਬ ਸੂਖ ਆਨੰਦ ਨਾਨਕ, ਜਪ RAM ਨਾਮ ਕਲਿਆਣ।
ਸਰਬ ਸੂਖ ਆਨੰਦ ਨਾਨਕ, ਇੱਥੇ ਵਿਸਰਾਮ ਹੈ। ਜਪ RAM ਨਾਮ ਇੱਥੇ ਠਮਕ, ਕਲਿਆਣ ਨਾਣੇ ਨਾਲ ਬੋਲਣਾ।
ਕਲਿਆਣ ਮਹਲ
ਇਹ ਵੀ ਇਹ ਵੀ ਪੁਰਾਤਨ ਸਰੂਪਾਂ 'ਚ ਪਾਠ ਨਾਣੇ ਨਾਲ ਹੀ ਹੈ। ਪੋਥੀਆਂ 'ਚ ਕਲਿਆਣ ਛਪਿਆ ਹੈ, ਉਂਝ ਪਾਠ ਕਲਿਆਣ ਨਾਣੇ ਨਾਲ ਸ਼ੁੱਧ ਹੈ।
ਕਲਿਆਣ ਮਹੱਲਾ ਪੰਜਵਾ। ਹਰ ਚਰਨ ਸਰਨ ਕਲਿਆਣ ਕਰਨ, ਪ੍ਰਭ ਨਾਮ ਪਤਿਤ ਪਾਵਨੁ। ਰਹਾਉ। ਸਾਧ ਸੰਗ ਜਪ ਨਿਸੰਗ, ਜਮ ਕਾਲ ਤਿਸ ਨ ਖਾਵਨੁ। ਮੁਕਤ ਜੁਗਤ ਅਨਿਕ ਸੂਖ, ਹਰ ਭਗਤ ਲਵੈ ਨ ਲਾਵਨੁ।
ਹਰ ਭਗਤ ਲਵੈ ਨਾ ਲਾਵਨੋ।
ਪ੍ਰਭ ਦਰਸ ਲੁਬਧ ਦਾਸ ਨਾਨਕ, ਬਹੁੜ ਜੂਨ ਨ ਪਾ ਧਾਵਨੁ।
ਕਲਿਆਣ ਮਹੱਲਾ ਚੌਥਾ ਅਸ਼ਟਪਦੀਆ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਮਾ ਰਾਮ ਰਾਮੋ ਸੁਨ ਮਨ ਭੀਜੈ।
ਇਹ ਰਾਮਾ ਪਦ ਤੇ ਹੀ ਵਿਸਰਾਮ ਹੈ। ਰਾਮਾ ਰਾਮ ਰਾਮੋ ਸੋਨ ਮਨ ਭੀਜੈ।
ਰਾਮਾ ਰਾਮ ਰਾਮੋ ਸੋਨ ਮਨ ਭੀਜੈ। ਹਰ ਹਰ ਨਾਮ ਅੰਮ੍ਰਿਤ ਰਸ ਮੀਠਾ, ਗੁਰਮਤਿ ਸਹਜੇ ਪੀਜੈ। ਰਹਾਉ। ਕਾਸ਼ਟ ਮਹਿ ਜਿਉ ਹੈ ਵੈਸੰਤਰ, ਮਥ ਸੰਜਮ ਕਾਢ ਕਢੀਜੈ।
ਮਾਥ ਪੋਲਾ ਬੋਲਣਾ, ਮਾਥ ਸੰਜਮ ਕਾਢ ਕਢੀਜੈ।
ਰਾਮ ਨਾਮ ਹੈ ਜੋਤ ਸਦਾਈ, ਤਤ ਗੁਰਮਤਿ ਕਾਢ ਲਈਜੈ।
ਤਤ ਗੁਰਮਤ ਕਾਢ ਲਈਜੈ।
ਨੌ ਦਰਵਾਜ ਨਵੇ ਦਰ ਫੀਕੇ, ਰਸ ਅੰਮ੍ਰਿਤ ਦਸਵੇਂ ਚੋਈਜੈ। ਕਿਰਪਾ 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 ਕਰ ਪਿਆਰੇ, ਗੁਰ ਸਬਦੀ ਹਰ ਰਸ ਪੀਜੈ। ਕਾਇਆ ਨਗਰ ਨਗਰ ਹੈ ਨੀਕੋ, ਵਿੱਚ ਸੌਦਾ ਹਰ ਰਸ ਕੀਜੈ। ਰਤਨ ਲਾਲ ਅਮੋਲ ਅਮੋਲਕ, ਸਤਿਗੁਰ ਸੇਵਾ ਲੀਜੈ। ਸਤਿਗੁਰ ਅਗਮ ਅਗਮ ਹੈ ਠਾਕੁਰ, ਹਰ ਭਰ ਸਾਗਰ ਭਗਤ ਕਰੀਜੈ। ਕਿਰਪਾ ਕਿਰਪਾ ਕਰ ਦੀਨ ਹਮ ਸਾਰਿੰਗ, ਇਕ ਬੂੰਦ ਨਾਮ ਮੁਖ ਦੀਜੈ।
ਕਿਰਪਾ ਕਿਰਪਾ ਕਰ ਦੀਨ ਹਮ ਸਾਰਿੰਗ, ਇੱਥੇ ਵਿਸਰਾਮ ਹੈ। ਇੱਕ ਬੂੰਦ ਨਾਮ ਮੁਖ ਦੀਜੈ।
ਲਾਲਣ ਲਾਲ ਲਾਲ ਹੈ ਰੰਗਨ, ਮਨ ਰੰਗਨ ਕੋ ਗੁਰ ਦੀਜੈ। RAM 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 ਰੰਗ ਰਾਤੇ, ਰਸ ਰਸਕ ਗਟਕ ਨਿਤ ਪੀਜੈ।
ਰਸ ਰਸਿਕ ਗਟਕ ਨਿਤ ਪੀਜੈ।
ਬਸੁਦਾ ਸਪਤ ਦੀਪ ਹੈ ਸਾਗਰ।
ਬਸੁਦਾ ਸਪਤ ਦੀਪ ਹੈ ਸਾਗਰ।
ਬਸੁਦਾ ਸਪਤ ਦੀਪ ਹੈ ਸਾਗਰ, ਕਾਢ ਕੰਚਨ ਕਾਢ ਧਰੀਜੈ। ਮੇਰੇ ਠਾਕੁਰ ਕੇ ਜਨ ਇਨਹੁ ਨਾ ਬਾਛੈ, ਹਰ ਮਗ ਹੈ ਹਰ ਰਸ ਦੀਜੈ। ਸਾਕਤ ਨਰ ਪ੍ਰਾਨੀ ਸਦ ਭੂਖੇ, ਨਿਤ ਭੂਖਨ ਭੂਖ ਕਰੀਜੈ। ਧਾਵਤ ਧਾਇ ਧਾਵਹਿ ਪ੍ਰੀਤ ਮਾਇਆ, ਲਖ ਕੋਸਨ ਕਉ ਵਿਦ ਦੀਜੈ।
ਬੇਥ ਬੇਥ ਪਾਠ ਹੈ। ਲੱਖ ਕੋਸਨ ਕੋ ਬੇਥ ਦੀਜੈ।
ਹਰ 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 ਜਨ ਊਤਮਾ, ਕਿਆ ਉਪਮਾ ਤਿਨ ਦੀਜੈ। RAM ਨਾਮ ਤੁਲ ਔਰ ਨਾ ਉਪਮਾ, ਜਨ ਨਾਨਕ ਕਿਰਪਾ ਕਰੀਜੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।